ਸੋ ਸਾਰਿਆਂ ਨੂੰ ਜੈ ਮਾਤਾ ਦੀ, ਨਮਸਕਾਰ ਜੀ। ਨਵਰਾਤਿਆਂ ਦੇ ਉੱਤੇ ਜਿਹੜੀ ਆਫਰ ਲਗਾ ਦਿੱਤੀ ਗਈ ਏ, ਕਿਹਨਾਂ ਵੱਲੋਂ ਆਫਰ ਲਗਾਤੀ ਏ? ਅੱਗੇ ਵੀ ਭਾਰੀ ਛੂਟ ਲਗਾ ਦਿੰਦੇ ਨੇ, ਆਫਰਾਂ ਹੀ ਆਫਰਾਂ ਲਗਾ ਦਿੰਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਹਰ ਇੱਕ ਤਰ੍ਹਾਂ ਦਾ ਜਿਹੜਾ ਇਹ ਸੂਟ ਹੈ, ਹਰ ਇੱਕ ਤਰ੍ਹਾਂ ਦਾ ਸੂਟ ਬੱਚਿਆਂ ਦਾ, ਜੈਂਟਸ, ਲੇਡੀਜ਼, ਹਰ ਇੱਕ ਤਰ੍ਹਾਂ ਦੇ ਜਿਹੜੇ ਤੁਹਾਨੂੰ ਕੱਪੜੇ ਇੱਥੇ ਅਵੇਲੇਬਲ ਹੋਣਗੇ। ਤੁਸੀਂ ਪਤਾ ਤੁਹਾਨੂੰ ਲੱਗ ਹੀ ਗਿਆ ਕਿ ਕਿਹੜੀ ਦੁਕਾਨ ਤੇ ਲੈ ਕੇ ਆਏ ਆ, ਐਸਕੇ ਸਟੋਰ। ਐਸਕੇ ਸਟੋਰ ਬਟਾਲਾ ਵਾਲਿਆਂ ਨੇ ਆਫਰਾਂ ਲਗਾ ਦਿੱਤੀਆਂ, ਵੱਡੀਆਂ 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 ਆਫਰਾਂ ਵੀ ਲਗਾ ਦਿੱਤੀਆਂ ਨੇ ਤੇ ਨਾਲ ਦੀ ਨਾਲ ਵੱਡੇ ਵੱਡੇ ਡਰੈਸ ਵੀ ਜਿਹੜੇ ਇੱਥੇ ਮਿਲ ਜਾਣਗੇ। ਛੋਟੇ ਤੋਂ ਲੈ ਕੇ ਵੱਡੇ ਤੱਕ ਡਰੈਸ ਮਿਲਣਗੇ। ਆਪਾਂ ਗੱਲਬਾਤ ਕਰਾਂਗੇ। ਐਸਕੇ ਸਟੋਰ, ਐਸਕੇ ਸਟੋਰ ਜਾਨਾ ਮਾਨਾ ਨਾਮ ਹੈ ਤੇ ਬਿਲਕੁਲ ਸਿੰਬਲ ਚੌਂਕ ਦੇ ਵਿੱਚ ਉਹਨਾਂ ਦੀ ਦੁਕਾਨ ਹੈ ਤੇ ਬੜੇ ਵੱਡੇ ਵੱਡੇ ਸੈਲੀਬ੍ਰਿਟੀ ਵੀ ਇੱਥੇ ਆਉਂਦੇ ਨੇ ਤੇ ਤੁਸੀਂ ਵੀ ਆਓ ਜਲਦੀ ਤੋਂ ਜਲਦੀ। ਤੇ ਪਹਿਲੇ ਨਰਾਤੇ ਤੋਂ ਲੈ ਕੇ ਤੇ ਬਾਅਦ ਚ ਆਫਰਾਂ ਹੀ ਆਫਰਾਂ ਲਗਾ ਦਿੱਤੀਆਂ। ਗੱਲਬਾਤ ਕਰਦੇ ਆਂ। ਭਾਈ ਨਮਸਕਾਰ ਜੀ।
ਉਹ ਸਾਡੇ ਜਿਹੜੀ ਦੁਕਾਨ ਆ, ਉਹਨੂੰ ਅੱਜ ਚਾਰ ਸਾਲ ਦੇ ਕਰੀਬ ਜਿਹੜੇ ਨੇ ਪੂਰੇ ਹੋ ਗਏ ਨੇ, ਪੰਜਵਾਂ ਸਾਲ ਲੱਗ ਗਿਆ। ਸੋ ਉਹਦੀ ਐਨੀਵਰਸਰੀ ਦੇ ਉੱਤੇ ਆਪਾਂ ਜਿਹੜੀ ਇਹ ਲਿਮਟਿਡ ਐਡੀਸ਼ਨ ਜਿਹੜੀ ਇਹ ਪੰਜਾਹ ਪਰਸੈਂਟ ਦੀ ਜਿਹੜੀ ਸੇਲ ਹੈ, ਆਲ ਓਵਰ ਲਗਾਤੀ ਫਲੈਟ। ਸੋ ਤੁਸੀਂ ਲੇਡੀਜ਼, ਬੱਚਾ, ਜੈਂਟਸ ਤੁਸੀਂ ਲੈ ਲਓ। ਹਾਂ, ਇਹ ਵੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਸਾਡੇ ਕੋਲ ਸਰਦੀ ਦੀ ਵੈਰਾਈਟੀ ਵੀ ਜਿਹੜੀ ਮੌਜੂਦ ਆ, ਉੱਥੇ ਵੀ ਤੁਹਾਨੂੰ ਪੰਜਾਹ ਪਰਸੈਂਟ ਡਿਸਕਾਊਂਟ ਜਿਹੜੀ ਆਪਾਂ ਦੇ ਦਿਆਂਗੇ।
ਐਸਕੇ ਸਾਹਿਬ, ਪਹਿਲਾਂ ਬੜੇ ਸੈਲੀਬ੍ਰਿਟੀ ਤੁਹਾਡੇ ਕੋਲ ਆਏ ਨੇ, ਪਰ ਅੱਜ ਕਿਤੇ ਨਾ ਕਿਤੇ ਸੈਲੀਬ੍ਰਿਟੀ ਤੁਸੀਂ ਬਣੇ ਦੇ ਹੋ ਆਪੇ ਹੀ। ਬੜਾ ਨਾਮ ਕਮਾਉਣ ਦੇ ਹੋ, ਛਾਏ ਹੋਏ ਹੋ ਸਾਰੇ ਪਾਸੇ, ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ। ਕੀ ਕਹਿਣਾ ਚਾਹੁੰਦੇ ਹੋ, ਕਿਹਨਾਂ ਦੀ ਬਦੌਲਤ ਹੈ?
ਸੋ ਲੱਕੀ ਭਾਜੀ, ਜਿੱਦਾਂ ਜ਼ਿੰਦਗੀ ਜਿਹੜੀ ਹੈ ਨਾ, ਉਹ ਚਲਦੀ ਦਾ ਨਾ ਜਿਹੜੇ ਮਕਸਦ ਆਪਣੇ ਆਪ ਬਣੀ ਜਾਂਦੇ ਨੇ, ਸੜਕਾਂ ਤੇ ਮੰਜ਼ਲ ਜਿਹੜੀ ਆਪਣੇ ਆਪ ਜਿਹੜੀ ਤੁਹਾਨੂੰ ਖਿੱਚ ਕੇ ਲੈ ਜਾਂਦੀ ਹੈ। ਸੋ ਕਿੱਥੋਂ ਆਪਾਂ ਸ਼ੁਰੂ ਹੋਏ ਆ, ਕਿੱਥੇ ਜਾ ਰਹੇ ਆ, ਕਿੱਥੇ ਜਾ ਰਹੇ, ਇਹ ਸਾਰਾ ਜਿਹੜਾ ਵਾ ਸਾਡਾ ਜਿਹੜਾ ਲਿਖਿਆ ਹੋਇਆ ਵਾ, ਪ੍ਰਮਾਤਮਾ ਸਾਨੂੰ ਆਪਣੇ ਆਪ ਰਾਹ ਪਾਈ ਜਾਂਦਾ ਵਾ। ਬਾਕੀ ਜ਼ਿੰਦਗੀ ਦੇ ਵਿੱਚ ਜਿਹੜਾ ਟ੍ਰੈਂਡ ਆਉਂਦਾ ਰਿਹਾ, ਮੈਨੂੰ ਉਸ ਹਿਸਾਬ ਦੇ ਨਾਲ ਕੰਮ ਦੇ ਵਿੱਚ ਉਹਨਾਂ ਨੇ ਪਾਉਂਦੇ ਰਹੇ ਪ੍ਰਮਾਤਮਾ। ਅੱਜ ਕੱਲ ਜਿਹੜਾ ਵਾ ਇੱਕ ਸ਼ੌਂਕ ਜਿਹੜਾ ਦੱਬਿਆ ਸੀ ਕਾਰੋਬਾਰ 'ਚ ਬਚਪਨ ਤੋਂ ਲੈ ਕੇ, ਉਹ ਪੱਤਰਕਾਰੀ ਦਾ ਸੀ। ਉਹ ਕਿਤੇ ਨਾ ਕਿਤੇ ਉਹ ਵੀ ਅੱਜ ਮਾਲਕ ਨੇ ਜਿਹੜਾ ਵਾ ਪੂਰਾ ਕਰਾਤਾ, ਉਹ ਕਰ ਰਹੇ ਆ।
ਸੋ ਆਫਰਾਂ ਵੀ ਲਗਾ ਦਿੱਤੀਆਂ ਭਾਰੀ ਤੇ ਨਵਰਾਤੇ ਪਹਿਲੇ ਨਵਰਾਤੇ ਤੋਂ ਲੈ ਕੇ ਕਿੱਥੋਂ ਤੱਕ ਜਿਹੜੀ ਆਫਰ ਚੱਲੇਗੀ ਹੁਣ?
ਮੈਂ ਤੁਹਾਨੂੰ ਦੱਸਿਆ ਕਿ ਨਹੀਂ ਨਹੀਂ ਅਹ ਜੀ, ਇਹ ਸਾਡੇ ਜਿਹੜਾ ਸਤੰਬਰ ਮਹੀਨੇ ਜਿਹੜੀ ਹੈ ਨਾ, ਉਹ ਅਨ- ਅਹ ਦੁਕਾਨ ਦਾ ਮਹੂਰਤ ਕੀਤਾ ਸੀ।
ਜੀ,
ਤੁਸੀਂ ਉਦੋਂ ਓਪਨਿੰਗ ਤੇ ਵੀ ਆਏ ਸੀ ਕਿ ਸਾਡੀ ਦੁਕਾਨ ਨੂੰ ਚਾਰ ਸਾਲ ਕੰਪਲੀਟ ਹੋ ਗਏ ਨੇ ਤੇ ਹੁਣ ਪੰਜਵਾਂ ਸਾਲ ਸਟਾਰਟ ਹੋ ਗਿਆ ਵਾ।
ਜੀ
ਸੋ ਇੱਕ ਐਨੀਵਰਸਰੀ ਜਿਹੜੀ ਇੱਕ ਉਹਦੀ ਖੁਸ਼ੀ ਦੇ ਵਿੱਚ ਆਪਾਂ ਆਲ ਓਵਰ ਆਪਣੇ ਜਿੰਨੇ ਵੀ ਪੁਰਾਣੇ ਕਸਟਮਰ ਨੇ ਤੇ ਨਵੇਂ ਜਿਹੜੇ ਜੁੜਨਗੇ ਸਾਡੇ ਨਾਲ, ਉਹਨਾਂ ਸਾਰਿਆਂ ਨੂੰ ਪੰਜਾਹ ਪਰਸੈਂਟ ਡਿਸਕਾਊਂਟ ਜਿਹੜੀ ਹੈ ਉਹ ਦੇਤੀ। ਵੈਰਾਈਟੀ ਸਾਡੇ ਕੋਲ ਤੁਹਾਨੂੰ ਪਤਾ ਹੀ ਹੈ, ਸਰਦੀਆਂ, ਗਰਮੀਆਂ, ਬੱਚੇ ਤੋਂ ਲੈ ਕੇ ਫੈਮਿਲੀ ਸਟੋਰ ਆ, ਉਹ ਚੱਲਦੀ ਰਹੇਗੀ।
ਲਓ ਜੀ, ਚਾਰ ਸਾਲ ਹੋ ਗਏ ਨੇ ਐਸਕੇ ਸਟੋਰ, ਚਾਰ ਸਾਲ ਹੋ ਗਏ ਨੇ ਐਸਕੇ ਸਟੋਰ ਨੂੰ। ਅੱਜ ਉਹਨਾਂ ਨੇ ਆਫਰ ਲਗਾ ਦਿੱਤੀ ਏ ਕਿ ਅੱਜ ਚਾਰ ਸਾਲ ਪੂਰੇ ਹੋਣ ਦੇ ਉੱਤੇ ਤੇਰਾ ਉਹਨਾਂ ਨੇ ਆਫਰਾਂ ਹੀ ਆਫਰਾਂ ਲਗਾ ਦਿੱਤੀਆਂ। ਤੁਸੀਂ ਵੀ ਆਓ ਤੇ ਨਵਰਾਤਿਆਂ ਦੇ ਵਿੱਚ ਜਿਹੜੀ ਇਹ ਭਾਰੀ ਛੂਟ ਵੀ ਦਿੱਤੀ ਜਾਏਗੀ। ਜਲਦੀ ਤੋਂ ਜਲਦੀ ਆਓ, ਤੁਹਾਨੂੰ ਲੋਕੇਸ਼ਨ ਵੀ ਦੱਸਾਂਗੇ। ਐਸਕੇ ਸਟੋਰ ਸਿੰਬਲ ਚੌਂਕ ਬਟਾਲਾ, ਐਸਕੇ ਸਟੋਰ ਸਿੰਬਲ ਚੌਂਕ ਬਟਾਲਾ, ਵਿਜੇ ਬੇਕਰੀ ਦੇ ਬਿਲਕੁਲ ਨਾਲ। ਤੁਸੀਂ ਜਲਦੀ ਤੋਂ ਜਲਦੀ ਆਓ ਤੇ ਭਾਰੀ ਆਫਰਾਂ ਦਾ ਲਾਭ ਉਠਾਓ।